ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਉਰੇ ਨਾ ਰੱਖੋ ਇਹਨੂੰ, ਕੋਠੇ ਪਰ ਅੰਦਰ ਰੱਖ ਦੋ। ਸਾਰਾ ਕੱਪੜਾ ਤੇ ਖਰਾਬ ਹੋ ਜਾਣਾ ਹੈ। ਹੈਂ? ਫਿਰ ਵੇਚਣੀ ਹੈ? ਹੈਂ? ਫਿਰ ਉੱਪਰ ਰੱਖ ਦੇ ਜੇ ਵੇਚਣੀ ਨਹੀਂ ਹੈਗੀ। ਲੋ ਜੀ, ਆਪਾਂ ਕਰ ਰਹੇ ਹਾਂ ਸਾਗ ਬਣਾਉਣ ਦੀ ਤਿਆਰੀ। ਸਾਗ ਪਾਪਾ ਜੀ ਰਾਤ ਲਿਆਏ ਸੀਗੇ ਤੇ ਪਾਲਕ ਆਪਣੇ ਘਰ ਦੀ ਹੈ, ਠੀਕ ਹੈ। ਤੇ ਇੱਥੋਂ ਸਾਗ ਤੋੜ ਲਈਏ ਕੁਛ। ਆ ਦੇਖੋ, ਇਹ ਸਾਗ ਤੋੜ ਲਈਏ ਕੁਛ, ਕੁਛ ਪਾਲਕ। ਮੇਥੇ ਤਾਂ ਅਜੀਬ ਜਿਹੇ ਉਹ ਹੋ ਗਏ। ਲੋ ਜੀ, ਰੋਟੀ ਵਗੈਰਾ ਆਪਾਂ ਨੇ ਸਾਰੀ ਬਣਾ ਲਈ, ਰੋਟੀ ਦਾ ਨਿਬੇੜ ਪਿਆ ਸੀਗਾ, ਰੋਟੀ ਦਾ ਤਾਂ ਮੈਂ ਕਦ ਦਾ ਨਿਬੇੜ ਪਿਆ ਸੀ। ਤੇ ਹੁਣ ਆਪਾਂ ਪਾਲਕ ਤੋੜ ਲਈਏ, ਠੀਕ ਹੈ, ਤੇ ਨਾਲੇ ਤੋੜ ਲਈਏ ਸਾਗ। ਪਾਲਕ 'ਚ ਪਾਣੀ ਛੱਡ ਹੋ ਗਿਆ ਅੱਜ ਸਵੇਰੇ ਸਵੇਰੇ। ਅੱਜ ਬਣਾਈ ਸੀਗੀ ਮੈਂ ਕੱਲੇ ਆਲੂਆਂ ਦੀ ਸਬਜ਼ੀ। ਸਬਜ਼ੀਆਂ ਵੀ ਕੀ ਬਣਾਈਏ ਹਨਾ, ਸੋਚ ਸੋਚ ਕੇ ਉਹ ਹੋਈ ਜਾਂਦੇ ਵੀ ਕੀ ਸਬਜ਼ੀ ਬਣਾਈਏ, ਕੀ ਨਾ ਬਣਾਈਏ।
ਲਾਲੀ, ਉਹ ਬਾਈ ਟੋਕਾ ਕਰਾ ਦੇ।
ਬਸ ਦੇਣੀ ਦੇਣੀ ਰਹਿੰਦੀ ਰੋਟੀ। ਅੰਦਰ ਮੇਰੇ ਹਜੇ ਸਾਰੇ ਕੰਮ ਕਾਰ ਪਏ ਨੇ। ਉਹ ਉੱਧਰ ਜ਼ਿਆਦਾ ਬੜੀ ਹੈ ਪਾਲਕ।
ਟੋਕਾ ਕਰਾ ਪਹਿਲਾਂ ਇਹ।
ਉਹ ਤੋੜਾਂ ਉੱਧਰ ਵਾਲੀ। ਅੰਜਨ ਭੱਜ ਜਾਂਦਾ ਹੈ। ਸਾਗ ਹਜੇ ਇੰਨਾ ਹੋਇਆ ਨਹੀਂ ਸੀਗਾ ਨਾ, ਪਾਪਾ ਜੀ ਨੇ ਚੱਲ ਕੋਈ ਨਹੀਂ, ਮੈਂ ਮੁੱਲ ਦਾ ਲਿਆਨਾ ਹੈ ਸਾਗ ਦਾ, ਵੀ ਪਾਲਕ ਵਗੈਰਾ ਤੁਸੀਂ ਘਰੋਂ ਹੀ ਤੋੜ ਲਿਓ। ਮੈਂ ਕਿਹਾ ਠੀਕ ਹੈ। ਕੁਛ ਪਾਲਕ ਲਿਆਈ ਸੀਗੀ, ਕੁਛ ਮੈਂ ਘਰੋਂ ਹੀ ਤੋੜ ਲਈ।
ਲਾਲੀ, ਉਹ ਬਈ ਮਸ਼ੀਨ ਤਾਂ ਅੱਜ ਵੀ ਮੁਸ਼ਕਿਲ ਹੈ ਲਗਾ। ਨਾ ਬੇਟੀ ਕੱਢਣੀ ਹੈ ਗਿਰੀ ਦੀ। ਥੋੜੀ ਜਿਹੀ ਇਹ ਕਹੇ ਕਰਾਂ ਮਸ਼ੀਨ ਵਾਲਾ।
ਕੋਈ ਨਹੀਂ, ਕੱਲ ਛੁੱਟੀ ਹੋਇਆ ਉਦੋਂ ਮੈਨੂੰ। ਆ ਇੱਧਰ ਬੜੇ ਬੜੇ ਹੋਏ ਨੇ ਪੱਤੇ।
ਹੁਣ ਪਹਿਲਾਂ ਇਹ ਸਮਾਰੂੰਗੀ ਪਾਲਕ ਸਾਗ, ਹਨਾ, ਉਹ ਸਾਗ ਤੋੜ ਲਾਂ। ਪਾਲਕ ਤਾਂ ਵਾਧੂ ਹੋ ਗਈ। ਇਹ ਬੀਜੀ ਹੋਈ ਆਪਾਂ ਨੇ ਚੀਨੀ ਸਰੋਂ, ਵਿੱਚ ਵਿੱਚ ਮੈਨੂੰ ਲੱਗਦਾ ਰਾਇਆ ਵੀ ਜੰਮਿਆ ਹੋਇਆ, ਪਤਾ ਨਹੀਂ ਚੀਨੀ ਸਰੋਂ ਹੀ ਹੈ। ਬਸ ਫਿਰ ਤਾਂ ਬਰਸੀਨਾਂ ਬੀਜ ਹੋ ਜਾਣੀਆਂ। ਅਸੀਂ ਵੀ ਵੈਸੇ ਬਰਸੀਨ ਬੀਜਣੀ ਹੈ ਹਜੇ, ਉਹ ਬੀਜਤੀ ਸੀਗੀ, ਕਿਆ ਕਹਿੰਦੇ, ਮੱਚਣੀ। ਪਾਪਾ ਜੀ ਨੂੰ ਸਾਡੇ ਨੂੰ ਸਾਗ ਖਾਣ ਦਾ ਬਹੁਤ ਸ਼ੌਂਕ ਹੈ। ਦੇਖ ਲਓ ਜੀ, ਘਰ ਦਾ ਸਾਗ ਇੰਨਾ ਹੋਇਆ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਮੁੱਲ ਦਾ ਸਾਗ ਲਿਆਉਂਦੇ ਹਾਂ, ਪਰ ਤੂੰ ਸਾਗ ਬਣਾ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਲੈ ਆਇਓ। ਫਿਰ ਰਾਤ ਤੇ ਮੈਂ ਸਵਾਰ ਕੇ ਪਈ ਸਾਗ ਨੂੰ, ਪਾਣੀ ਉਹ ਹੋਇਆ ਪਿਆ, ਸਵਾਰ ਕੇ ਫੇਰ ਸੋਈ। ਮੈਂ ਕਿਹਾ ਚੱਲ ਸਵੇਰੇ ਇਹ ਵੀ ਧਰਤਾ ਹੋ ਜਾਊਗਾ। ਹੁਣ ਉਹ ਤਾਂ ਮੈਂ ਧੋ ਸਮਾਰ ਤੇ ਸੀਗਾ, ਜਿਹੜਾ ਆਹ ਲੈ ਕੇ ਜਾਊਂਗੀ ਇਹ ਸਮਾਰੂੰਗੀ, ਨਾਲੇ ਧੋਊਂਗੀ ਫਿਰ। ਹਜੇ ਅੰਦਰ ਸਾਰੇ ਕੰਮ ਕਾਰ ਪਏ ਨੇ ਨਿਪਟਾਉਣ ਵਾਲੇ। ਸਾਰਾ ਆਪਣਾ ਸੰਭਰ ਹੋ ਗਿਆ ਤੇ ਸਾਗ ਆਪਾਂ ਤੋੜ ਲਏ। ਇੱਧਰ ਮੇਰੇ ਸਰਦਾਰ ਜੀ ਪਾ ਰਹੇ ਨੇ ਤੇਲ ਤੇ ਛਾਤਰੀ ਆਪਣੇ ਟਰੈਕਟਰ ਤੇ ਲੱਗ ਗਈ ਨਵੀਂ। ਸ਼ੈਂਕੀ ਕੁੱਤਾ ਖੇੜੀ ਵਾਲਾ, ਕੁੱਤਾ ਖੇੜੀ ਵਾਲੇ ਕੀ ਦੁਕਾਨ ਤੀ। ਲੋ ਜੀ, ਦੇਖੋ ਆਪਣੇ ਟਰੈਕਟਰ ਦੀ ਨਵੀਂ ਛਾਤਰੀ, ਠੀਕ ਹੈ। ਉਦੋਂ ਮੈंने ਜਿੱਦ ਕਰਕੇ ਲਵਾਈ ਵੀ ਮੇਰੇ ਟਰੈਕਟਰ ਤੇ ਵੀ ਛਾਤਰੀ ਲਵਾਓ। ਪੈ ਗਿਆ ਤੇਲ। ਫਿਰ ਉਹ ਰੋਟੀ ਕਿੰਨੀ ਦੇਰ ਤੱਕ ਖਾਣੀ ਹੈ? ਤੈਂ ਦੇਖੀ ਹੋਣੀ ਕਹਿੰਦੇ। ਕਹਿ ਰਿਹਾ ਲਾਲੀ ਵੀ ਛਾਤਰੀ ਲਵਾ ਲੈ, ਕਿ ਲਾਲੀ ਕੇ ਮੁੰਡੇ ਨੇ ਲਵਾਈ ਹੈ, ਕਹਿੰਦੇ ਕਹਿ ਕਹਿ ਕੇ ਵੀ ਲਵਾਓ ਛਾਤਰੀ। ਪੰਪ ਕਿੱਥੇ ਗਿਆ ਹੈ?
ਸਾਫ਼ ਕਰਨੇ ਦਾ।
ਦੱਸ ਹੈ, ਇੰਨਾ ਤੇਲ ਊਂ ਡੋਲ ਰਿਹਾ ਥਾ ਮੈਂ। ਚੱਲ ਜਦ ਖਾਣੀ ਹੋਗੀ ਦੱਸ ਦੇ ਰੋਟੀ, ਇੰਨੇ ਮੈਂ ਆਪਣਾ ਉਹ ਕਰ ਲਵਾਂ, ਸਾਗ ਸਮਾਰ ਲਵਾਂ। ਮੈਂ ਤੇ ਲੱਤੇ ਗੇੜਾ ਖਾ ਗਈ।
ਲਾਲੀ ਵੀ ਲਵਾ ਲਿਆ ਛਤਰੀ ਹੈ, ਕਹਿੰਦੇ ਹੋਰ ਲਾਲੀ ਪਿੱਛੇ ਰਹੇਗਾ। ਲਾਲੀ ਤਾਂ ਚਾਹੇ ਨਾ ਵੀ ਲਵਾਂਦਾ, ਲਾਲੀ ਵੀ ਮੁੰਡੇ ਨੇ ਲਵਾਈ ਜਿੱਦ ਕਰਕੇ। ਲੋ ਜੀ, ਹੁਣ ਮੈਂ ਆਹ ਸਾਗ ਸਮਾਰ ਲਵਾਂ। ਤੇਲ ਪਾ ਕੇ ਨਾ ਸੁੱਖੀ ਨੂੰ ਕਹਿੰਦੇ ਥੋੜੀ ਜਿਹੀ ਲੱਕੜੀਆਂ ਔਰ ਇੱਕ ਟੋਕਰੇ ਮੈਂ ਪਾਥੀਆਂ ਔਰ ਰੱਖ ਜਾਏਗਾ। ਸਾਗ ਤੋੜ ਲਈ, ਠੀਕ ਹੈ, ਤੇ ਕੁਛ ਆਪਣਾ ਰਾਤ ਦਾ ਲਿਆਂਦਾ ਹੋਇਆ। ਹੁਣ ਮੈਂ ਇਹਨੂੰ ਸਮਾਰ ਲਵਾਂ ਪਹਿਲਾਂ, ਗਰਮੀ ਬਹੁਤ ਲੱਗ ਰਹੀ ਹੈ, ਬਾਹਰ ਜਾ ਕੇ ਪੱਖਾ ਲਾਵਾਂ। ਹਜੇ ਅੰਦਰ ਮੇਰੇ ਸਾਰੇ ਝਾੜੂ ਪੋਚੇ ਪਏ ਨੇ। ਤੁਸੀਂ ਕਿਚਨ 'ਚ, ਕਿਚਨ ਤਾਂ ਚਲੋ ਸਾਫ਼ ਹੈ, ਕਿਚਨ 'ਚ ਜਦੋਂ ਮੈਂ ਰੋਟੀ ਬਣਾਈ ਸੀਗੀ ਹੈ ਨਾ, ਉਦੋਂ ਹੀ ਸਾਫ਼ ਕਰਤੀ ਸੀਗੀ। ਪਾਪਾ ਜੀ ਨੇ ਸਾਡੇ ਨੇ ਲਸਣ ਪਿਆਜ਼ ਛਿੱਲ ਕੇ ਰੱਖ ਦਿੱਤੇ ਵੀ ਤੈਨੂੰ ਜ਼ਿਆਦਾ ਕੰਮ ਕਰਨਾ ਨਾ ਪਵੇ, ਹੈ ਨਾ। ਟਾਈਮ 9 ਵੱਜ ਗਏ। ਹੁਣ ਮੈਂ ਫਟਾਫਟ ਪਹਿਲਾਂ ਸਾਗ ਸਮਾਰ ਲਵਾਂ, ਫੇਰ ਮਿਲਾਂਗੇ ਆਪਾਂ ਤੁਹਾਨੂੰ। ਹੁਣ ਚੀਰੀਏ ਸਾਗ। ਓ ਵਾਹਿਗੁਰੂ, 10 ਵੱਜ ਗਏ। ਹਜੇ ਦੇਖ ਲਓ ਅੰਦਰ ਝਾੜੂ ਪੋਚਾ ਪਿਆ। ਚੱਲ ਇਹ ਹੈ ਕਿ ਚੁੱਲ੍ਹੇ ਦਾ ਨਿਬੜਿਆ ਹੋਇਆ ਸਾਰਾ, ਰੋਟੀ ਪਾਣੀ ਸਭ ਮੈਂ ਦੁਪਹਿਰ ਤੱਕ ਦਾ ਨਿਬੇੜਿਆ ਹੋਇਆ। ਇਹਨੂੰ ਇੱਧਰਲੀ ਸਾਈਡ ਰੱਖਾਂ, ਇਹਨੂੰ ਘੁੰਮ ਜੀ। ਲਓ ਜੀ, ਚੁੱਲ੍ਹੇ 'ਚ ਅੱਗ ਬਾਲ ਆਈ ਮੈਂ, ਇੰਨੀ ਅੱਗ ਸੁਲਗ ਜੂਗੀ। ਬਸ ਫਿਰ ਜਿੰਨਾ ਕੁ ਚੀਰ ਹੋਊਗਾ ਉਨਾ ਕੁ ਚੀਰ ਕੇ ਸਾਗ ਚੁੱਲ੍ਹੇ ਪਰ ਰੱਖ ਆਉਂਗੀ ਪਾ ਕੇ ਪਤੀਲੇ 'ਚ। ਬਸ ਉਸ ਤੋਂ ਬਾਅਦ 'ਚ ਫਿਰ ਆਪਣਾ ਹੌਲਾ ਹੌਲਾ ਚੀਰ ਚੀਰ ਕੇ ਪਾਈ ਜਾਊਂਗੀ। ਸਾਗ ਤਾਂ ਛੇਤੀ ਉਹ ਬਣ ਜੂ ਕਿਉਂਕਿ ਕੱਚਾ ਕੱਚਾ ਹੈ ਨਾ, ਗੰਦਲਾਂ ਵਗੈਰਾ ਤਾਂ ਹਜੇ ਹੈ ਨਹੀਂ। ਆਪਾਂ ਨੇ ਇਹਦੇ ਵਿੱਚ ਪਾਈਆਂ ਨੇ ਪਿਆਜ਼ ਦੀਆਂ ਭੂਕਾਂ ਆਪਣੇ ਘਰ ਦੀਆਂ, ਠੀਕ ਹੈ, ਤੇ ਸਾਗ ਵੀ ਚਲੋ ਹੈਗਾ, ਪਾਲਕ, ਮੇਥੀ। ਸੋਏ ਵਗੈਰਾ ਹਜੇ ਹੋਏ ਨਹੀਂ ਹੈਗੇ, ਬੀਜੇ ਹੋਏ ਨੇ, ਥੋੜਾ ਥੋੜਾ ਬੀਜੇ ਹੋਏ, ਬਸ ਹੋ ਹੀ ਜਾਣਗੇ ਹੁਣ। ਇੱਕ ਮੇਰਾ ਨਾ ਆਹ ਮੋਢਾ ਦੁਖ ਰਿਹਾ ਫੇਰ ਅੱਜ, ਪਹਿਲਾਂ ਠੀਕ ਹੋ ਗਿਆ ਸੀਗਾ, ਦੁਬਾਰੇ ਫੇਰ ਦੁਖਣ ਲੱਗ ਗਿਆ। ਬਸ ਸਾਗ ਧਰ ਕੇ ਫੇਰ ਲਾਉਂਗੀ ਝਾੜੂ ਪੋਚਾ। ਕੱਪੜੇ ਮੈਂ ਸੋਚਦੀ ਹਾਂ।
ਧੋਂਦੀ ਨਹੀਂ ਹੈਗੀ ਹੁਣ ਕੱਪੜੇ, ਸ਼ਾਮ ਨੂੰ ਹੀ ਧੋ ਲੂੰਗੀ, ਨਹੀਂ ਫਿਰ ਕੱਲ੍ਹ ਧੋ ਲੂੰਗੀ। ਕੱਲ੍ਹ ਨੂੰ ਉਦਮ ਨੂੰ ਛੁੱਟੀ ਹੋਇਆ, ਉਦਮ ਦੇ ਸਕੂਲ 'ਚ ਜਾਣਾ ਹੈ ਟੂਰ ਦਿੱਲੀ, ਹਨਾ। ਉਦਮ ਅਸੀਂ ਭੇਜਿਆ ਨਹੀਂ ਹੈਗਾ। ਮੈਂ ਕਿਹਾ ਇੱਕ ਤਾਂ ਤਿਉਹਾਰਾਂ ਦੇ ਦਿਨ ਨੇ, ਇੱਕ ਮੈਂ ਕਿਹਾ ਦਿੱਲੀ ਐਡੀ ਦੂਰ ਜਾਣਾ, ਉੱਥੇ ਇੰਨੀ ਟ੍ਰੈਫਿਕ, ਤੇ ਉੱਪਰੋਂ ਬੱਚਿਆਂ ਨੇ ਜਾਣਾ ਵੀ 4 ਵਜੇ ਤੇ ਰਾਤ ਨੂੰ ਆਉਣਗੇ 10-11 ਵਜੇ। ਅਸੀਂ ਜਵਾਬ ਦੇ ਦਿੱਤੇ। ਸਗੋਂ ਮੈਨੂੰ ਕਹਿੰਦਾ ਕੱਲ੍ਹ, ਮੰਮਾ, ਜਦੋਂ ਮੇਰੀ ਪੀਟੀਐਮ ਹੋਊਗੀ ਨਾ, ਚੱਲੀਂ ਤੂੰ, ਕਹਿੰਦਾ ਤੈਨੂੰ ਮੈਡਮ ਖੀਜੂਗੀ। ਮੈਂ ਕਿਹਾ ਕਿਉਂ? ਨਾ ਕਹਿੰਦਾ ਮੈਡਮ ਕੁੱਟੂਗੀ। ਮੈਂ ਕਿਹਾ ਕਿਉਂ, ਤੂੰ ਪੇਪਰ ਵਧੀਆ ਨਹੀਂ ਕਰਿਆ? ਕਹਿੰਦਾ ਨਾ, ਮੈਡਮ ਕਹਿੰਦੀ ਸੀ ਤੇਰੀ ਮੰਮੀ ਆਊਗੀ, ਮੈਂ ਦੱਸੂਗੀ ਉਹਨੂੰ ਪਤਾ ਵੀ ਤੈਨੂੰ ਟੂਰ ਪਰ ਨਹੀਂ ਭੇਜਿਆ, ਉੱਥੇ ਇੰਨੇ ਮਜ਼ੇ, ਇੰਨੇ ਫਲਾਣੇ ਹਨ। ਮੈਂ ਕਿਹਾ ਮਜ਼ੇ ਤਾਂ ਠੀਕ ਹੈ ਪੁੱਤ, ਪਰ ਉਹੀ ਗੱਲ ਹੈ ਨਾ ਵੀ ਮੇਰਾ ਦਿਲ ਨਹੀਂ ਮੰਨਦਾ ਹੈਗਾ ਦੂਰ ਭੇਜਣੇ ਨੂੰ। ਸਰਦਾਰ ਜੀ ਤਾਂ ਕਹਿ ਵੀ ਰਹੇ ਸੀਗੇ ਵੀ ਚਲੇ ਜਾਊਗਾ, ਮੈਂ ਕਿਹਾ ਛੱਡ ਪਰੇ। ਮੈਂ ਕਿਹਾ ਆਪਾਂ ਇਕੱਠੇ ਚੱਲੂਗੇ ਦਿੱਲੀ, ਇੱਕ ਰਾਤ ਲਾ ਆਉਂਗੇ ਵੀ ਉੱਥੇ ਜਿਹੜਾ ਘੁੰਮਣ ਵਾਲੀ ਜਗ੍ਹਾ, ਇੱਕ ਦੋ ਜਗ੍ਹਾ ਜਿੱਥੇ ਵੀ ਹੈਗੀਆਂ, ਵੀ ਆਪਾਂ ਉੱਥੇ ਤੁਹਾਨੂੰ ਘੁਮਾ ਲਿਆਉਂਗੇ, ਹਨਾ। ਫਿਰ ਕਹਿੰਦਾ ਲੈ ਤੁਸੀਂ ਕਿੱਥੇ ਲੈ ਕੇ ਜਾਣਾ ਹੈ, ਤੁਸੀਂ ਕਹਿ ਦਿੰਦੇ। ਮੈਂ ਕਿਹਾ ਨਾ, ਇਸ ਵਾਰੀ ਪੱਕਾ ਲੈ ਕੇ ਜਾਊਂਗੇ। ਕੀ ਕਰੀਏ, ਕੰਮਾਂ ਕਾਰਾਂ 'ਚ ਨਹੀਂ ਨਿਕਲਿਆ ਜਾਂਦਾ ਹੈਗਾ। ਅਸੀਂ ਤਾਂ ਫੇਰ ਵੀ ਚਲੋ ਜਾ ਆਉਂਗੇ, ਪਰ ਸਰਦਾਰ ਜੀ ਦਾ ਔਖਾ ਹੋ ਜਾਣਾ, ਉਹਨਾਂ ਕਰਕੇ ਫਿਰ ਅਸੀਂ ਵੀ ਨਹੀਂ ਜਾਂਦੇ ਹੈਗੇ। ਕੱਲਿਆਂ ਦਾ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਹੁਣ ਤਾਂ ਇਹੋ ਜਿਹਾ ਕੰਮ ਹੋ ਜਾਣਾ ਵੀ ਸਾਗ ਦੋ ਦੇ ਤੇਰੇ ਦੀ, ਸਾਗ ਦੇ ਤੇਰੇ ਦੀ। ਸਾਡੇ ਪਾਪਾ ਜੀ ਕਹਿੰਦੇ ਸਾਗ ਬਣਾਇਆ ਹੋਇਆ, ਕਹਿੰਦੇ ਤੈਨੂੰ 4-5 ਦਿਨ ਸਬਜ਼ੀ ਦੀ ਆਰਾਮਦਾਰੀ ਰਹੂਗੀ। ਮੈਂ ਕਿਹਾ ਪਾਪਾ ਜੀ, ਸਬਜ਼ੀ ਤਾਂ ਫੇਰ ਵੀ ਬਣਾਉਣੀ ਪਿਆ ਕਰਨੀ, ਉਦਮ ਨੇ ਨਹੀਂ ਖਾਣਾ। ਪਹਿਲਾਂ ਉਦਮ ਛੋਟਾ ਹੁੰਦਾ ਬੜਾ ਖੁਸ਼ ਹੋ ਕੇ ਸਾਗ ਖਾਂਦਾ ਸੀਗਾ, ਇਹ ਨਾ ਜਿੱਦ ਕਰ ਕਰਕੇ ਸਾਗ ਬਣਾਉਂਦਾ ਸੀਗਾ, ਹਾਏ ਸਾਗ ਬਣਾ ਲਓ, ਹਾਏ ਸਾਗ ਬਣਾ ਲਓ। ਹੁਣ ਪਤਾ ਕਿਆ ਕਹਿੰਦਾ ਹੈ? ਤੈਨੂੰ ਪਤਾ ਨਹੀਂ ਮੇਰੀ ਸਾਗ ਨਾਲ ਦੁਸ਼ਮਣੀ। ਹੁਣ ਸਿੱਧਾ ਹੀ ਐਂ ਕਹੂਗਾ ਵੀ ਮੈਂ ਨਹੀਂ ਸਾਗ ਖਾਂਦਾ ਹੈਗਾ, ਮੇਰੇ ਤਾਂ ਸਾਗ ਨਾਲ ਦੁਸ਼ਮਣੀ ਹੈ। ਮੈਂ ਕਿਹਾ ਦੱਸ। ਲਓ ਜੀ, ਅੱਗ ਸੁਲਗ ਗਈ ਤੇ ਸਾਗ ਆਪਾਂ ਨੇ ਰੱਖ ਲਿਆ, ਬਾਕੀ ਹੋਰ ਚੀਰ ਚੀਰ ਕੇ ਲਿਆ ਲਿਆ ਕੇ ਪਾਈ ਜਾਊਂਗੀ ਅੰਦਰ।
ਅੱਧੇ ਤਰਫਾ।
ਉਹ ਯਾਰ, ਅੱਜ ਖੇਤ ਮੈਂ ਜਾਣਾ, ਕਿਸੇ ਨੂੰ ਤਾਂ ਖਬਰ ਕਰਦਾ ਨਹੀਂ। ਮੈਂ ਚੱਲ ਬਾਗਾ ਸਕਰੀਨ ਨੇ ਰੋਣੀ ਕਰਾਂ।
ਹਾਂ।
ਪਾਪੇ ਦਾ ਟੁੱਲੂ ਪੰਪ ਮੰਗਾਇਆ, ਮੈਂ ਕਿਹਾ ਤੂੰ ਟੁੱਲੂ ਪੰਪ ਲਿਆ।
ਕਿਉਂ?
ਜਿਹੜਾ ਟੋਏ ਮਾ ਪਾਣੀ ਹੋਏਗਾ, ਜੀਰੀ ਮਾ ਪੈਣ ਦਾ, ਆਪਾਂ ਟੁੱਲੂ ਪੰਪ ਕੇ ਬਾਹਰ ਕੱਢੀ ਜਾਏਂਗੇ।
ਕਿਰਾਏ ਦਾ ਮੰਗਾਇਆ?
ਨਾ, ਠੀਕ ਕਰਾਣਾ ਗਿਆ ਵਾ ਵੀ ਮੇਰੇ ਵਾਲਾ।
ਉਸਦੇ ਲਈ।
ਬੱਕਰੇ ਵੇ ਦੇ ਵਾ।
ਮਾਰੇ ਮਸ਼ੀਨ।
ਉਹ ਕਹਾ ਦੌੜ।
ਕਿਉਂ?
ਅੱਜ ਨਹੀਂ ਲਾਇਓ।
ਕਿਉਂ?
ਕੱਲ ਉਦਮ ਨੂੰ ਛੁੱਟੀ ਹੈ।
ਨਾ ਨਾ, ਚਲਾਣੀ ਹੈ। ਉਹ ਕਹਾ ਦੀਵਾਲੀ ਤੋਂ ਬਾਅਦ ਆ ਜੀ।
ਹਰਸ਼, ਮੈਂ ਉਦਮ ਨੂੰ ਕਹਿ ਦੇਣਾ ਵੀ ਹਰਸ਼ ਨੇ ਨਹੀਂ ਲਾਈ ਹੈਗੀ।
ਮੈਂ ਤਾਂ ਉੱਥੇ ਟੈਂਡਰ ਹੀ ਨਹੀਂ ਹੈ।
ਉਹ ਕਹਾ ਦੀਵਾਲੀ ਦੇ ਬਾਅਦ ਆ ਜੀ।
ਹਮੇ ਹਰਸ਼ ਦਾ ਨਾਮ ਲੈ ਦੇਣਾ ਵੀ ਹਰਸ਼ ਨੇ ਲਾਈ। ਦੇਖ ਲੈ ਹਰਸ਼, ਰਾਤ ਕਾ ਉਰੀ ਪਿਆ ਜੋ ਟਰੈਕਟਰ ਪਰ।
ਆ ਮੈਂ ਦੇਖ ਰਿਹਾ ਅੱਧਾ ਡੇਢ ਦੋ ਘੰਟਾ ਹੋ ਗਿਆ ਮੈਂ ਉੱਥੇ ਦੇਖ ਰਿਹਾ ਇਹਨੂੰ।
ਉਹ ਚੱਲ ਚਲੇ।
ਹਾਂ।
ਮੈਂ ਚੱਲ ਜਾ ਖੇਤ ਬਣ ਜਾਵਾਂਗਾ ਨਾ, ਜਦ ਦੇਖਾਂਗਾ ਇਹ।
ਕੇ ਬਾਤ ਸੁਣ ਮੇਰੀ, ਛਤਰੀ ਦਾ ਫਾਇਦਾ ਕਿ ਨਾ ਤਾਂ ਧੁੱਪ ਰੋਕਦੀ।
ਮੈਨੂੰ ਕਹਿੰਦਾ ਲੈ ਵੀ ਇਹ ਦੇਖ, ਆਪਣੇ ਤਾਂ ਕੱਪੜੇ ਵਾਲੀ ਹੈ।
ਮੈਂ ਲਵਾਈ ਹੁਣ ਥਾਵੇਂ ਲਵਾਈ ਆ ਹੁਣ ਸਾਰਾ।
ਤੈਂ ਤਾਂ ਆ ਰਹੀ ਹੈ ਫਿਰ। ਤੇਰੀ ਛਤਰੀ ਕਿੱਥੇ ਗਈ?
ਠੀਕ ਹੈ, ਟਰੈਕਟਰ ਨਹੀਂ ਹੈ ਨਾ ਤਾਂ ਧੁੱਪ ਰੋਕਦੀ ਨਾ ਇਹਨੇ ਮੀਂਹ ਰੋਕਣਾ, ਨਾ ਇਹਨੇ ਕੁਝ ਕਰਨਾ ਇਹਨੇ।
ਅੱਛਾ, ਤੇਰਾ ਤਾਂ ਟਰੈਕਟਰ ਨਹੀਂ ਹੈ, ਕਿੱਡਾ ਚਲਾ ਗਿਆ ਓਏ।
ਚੱਲ ਮੀਂਹ ਤੋਂ ਛੱਡ, ਮੀਂਹ ਮੈਂ ਜਾਂਦਾ ਹੀ ਨਹੀਂ, ਧੁੱਪ ਤਾਂ ਰੋਕਿਆ, ਧੁੱਪ ਤਾਂ ਰੁਕਦੀ ਨਹੀਂ ਹੈ।
ਚੱਲ ਝਾਲਰ ਲਾਣੀ ਪੈਣੀ ਆ ਆਲੇ ਦੁਆਲੇ ਕੱਪੜੇ ਦੀ।
ਇਹ ਤਾਂ ਬੜੀ ਮਾੜੀ ਹੋਈ ਗੱਲ।
ਹੋਰ ਮੈਂ ਤਾਂ ਲੈ ਆਪਣੀ ਉਹ ਲੈ, ਮੈਂ ਤਾਂ ਲਾ ਲੈਣੀ ਉਹੀ ਚੱਕਰ।
ਪੱਖਾ ਤਾਂ ਲਵਾ ਲੈਂਦਾ। ਪੱਖਾ ਤਾਂ ਲਾ ਲੈਂਦਾ।
ਨਾ ਲਾਈਟਾਂ ਲਵਾਈਆਂ ਹਜੇ।
ਮੈਂ ਪੈਸੇ ਨਹੀਂ ਦੇਣੇ।
ਨਹੀਂ ਹਰਸ਼, ਮੈਂ ਤੈਨੂੰ ਦੱਸਾਂ, ਹਮੇ ਕੁਛ ਨਹੀਂ ਕਿਹਾ ਇਹਨੂੰ ਛਤਰੀ ਲਵਾ ਕੇ ਲਿਆ, ਆਪਣੀ ਮਰਜ਼ੀ ਤੇ ਲਾ ਕੇ ਲਿਆਇਆ ਰਾਤ ਜੋ।
ਨਹੀਂ, ਹੌਲੈਂਡ ਵਾਲੀ ਤਾਂ ਲਵਾ ਲੈਂਦਾ।
ਚੱਕ ਸਾਈਕਲ 'ਤੇ ਜਾਏਗਾ
ਦੂਈ ਲਵਾਉਂਦਾ ਫਿਰ ਲਵਾਉਣ ਤਾਂ ਲੱਗਾ ਹੌਲੈਂਡ ਵਾਲੀ।
ਕੀ?
ਬੜੀ ਫਿਰ ਉਸ ਬਾਅਦ ਤੇਰੇ ਪਿੱਛੇ ਉਹ ਐਡੀ ਉਹ ਛਾਤਰੀ ਹੈ ਚੌੜੀ ਉਹ। ਇਹ 11 ਕੀ ਲਈ ਨਾ 10 10 ਕੀ?
ਹੋ ਲੈਂਦਾ।
11 ਦੀ।
ਪੂਰੇ 11 ਕੀ?
ਹਾਂ।
ਰੁਪਈਆ ਨਹੀਂ ਘੱਟ ਕਰਿਆ। ਜਦ।
ਸਾਗ ਆਪਣਾ ਚੀਰ ਹੋ ਗਿਆ। ਇਹ ਸਾਗ ਨੂੰ ਤਾਂ ਰਿੱਝਾ ਵੀ ਪਹਿਲਾਂ, ਜਿਹੜਾ ਪਹਿਲਾਂ ਪਾ ਕੇ ਰੱਖ ਗਈ ਸੀਗੀ ਮੈਂ। ਦੁਬਾਰੇ ਵਾਲਾ ਫਿਰ ਮੈਨੂੰ ਐ ਹੋ ਗਿਆ, ਪਹਿਲਾਂ ਮੈਂ ਚੀਰੇ ਲਵਾਂ ਫਿਰ। ਮੌਸਮ ਵੀ ਨਾ ਇਦਾਂ ਦਾ ਆ ਗਿਆ, ਕਦੇ ਗਰਮੀ ਲੱਗਦੀ ਹੈ, ਕਦੇ ਠੰਡ ਲੱਗਦੀ ਹੈ। ਬਸ ਹੁਣ ਐਨ ਦੱਬ ਕੇ ਲੱਕੜੀਆਂ ਲਾ ਜੂੰਗੀ, ਝੀਣਾ ਬਾਲ ਜੂੰਗੀ ਐਨ ਚੰਗੀ ਤਰ੍ਹਾਂ। ਪਾਣੀ ਰੱਖ ਜੂੰਗੀ ਇਹਦੇ ਉੱਪਰ ਗਰਮ ਹੋਣ ਵਾਸਤੇ। ਲਸਣ ਪਿਆਜ਼ ਲਿਆਣ ਕੇ ਉਹ ਪਾ ਦੂੰਗੀ ਜੀ ਆਪਣਾ ਚੌਪ ਕਰਕੇ, ਫੇਰ ਝਾੜੂ ਪੋਚੇ ਦਾ ਨਿਬੇੜੂੰਗੀ। ਲਓ ਜੀ, ਹੁਣ ਅੱਗ ਬਲਦੀ ਸਮਾਰ ਕੇ ਲੱਕੜਾਂ ਹੀ ਲਾ ਦਿੰਦੀ ਹਾਂ। ਲੱਕੜਾਂ ਨਾਲ ਜ਼ਿਆਦਾ ਵੀ ਛੇਤੀ ਬਣ ਜੂਗਾ ਤੇ ਨਾਲੇ ਵਧੀਆ ਬਣੂਗਾ। ਪਾਥੀਆਂ ਤਾਂ ਫਿਰ ਐਂ ਆ, ਕਦੇ ਬਲ ਗਈਆਂ, ਕਦੇ ਬੁੱਝ ਗਈਆਂ। ਇੱਕ ਤਾਂ ਧੂੰਆਂ ਹੋਈ ਜਾ ਰਿਹਾ। ਬਸ ਹੁਣ ਠੀਕ ਹੈ।
खाने का चीज है। कुछ करेगा, निकल के देता है, देगा ये। हाँ? इसको नीचे है।
ਲਓ ਜੀ, ਨਮਕ ਮਿਰਚ ਪਾ ਦਈਏ ਹੁਣ। ਲਸਣ, ਪਿਆਜ਼, ਅਦਰਕ, ਹਰੀ ਮਿਰਚ
इसका है ना, यही कमी है।
ਪਾ ਦਿਆ।
और कुछ कमी।
ਠੀਕ ਹੈ। ਤੇ ਇਹਦੇ ਉੱਪਰ ਰੱਖ ਦਿੰਦੀ ਲਿਆਣ ਕੇ ਪਾਣੀ ਹੋਰ। ਤੇ ਨਾਲੇ ਬਲਦੀ ਹੈ ਅੱਗ। ਲੱਕੜੀਆਂ ਸੁੱਕੀਆਂ ਨੇ ਨਾ, ਬਹੁਤ ਛੇਤੀ ਬਲਦੀਆਂ ਨੇ। ਠੀਕ ਹੈ, ਤੇ ਹੁਣ ਜਿਹੜੇ ਭਾਂਡੇ ਵਗੈਰਾ ਹੋਏ ਨੇ, ਇਹ ਮਾਂਜ ਲਈਏ ਪਹਿਲਾਂ। ਇਹਨਾਂ ਨੂੰ ਮਾਂਜ ਕੇ, ਉਹ ਮੈਂ ਗੀਜ਼ਰ ਚੱਲ ਰਿਹਾ, ਪਾਣੀ ਗਰਮ ਹੋ ਜੂਗਾ। ਭਾਂਡਿਆਂ ਨੂੰ ਮਾਂਜ ਕੇ ਫਿਰ ਲਾਨੀ ਹਾਂ ਝਾੜੂ ਪੋਚਾ। ਟਾਈਮ ਪਤਾ ਕਿੰਨੇ ਹੋ ਗਏ? 11 ਵੱਜ ਗਏ। ਹਜੇ ਤੱਕ ਮੈਂ ਰੋਟੀ ਨਹੀਂ ਖਾਧੀ, ਹਜੇ ਮੈਂ ਰੋਟੀ ਖਾਣੀ ਹੈ। ਪਹਿਲਾਂ ਕੰਮ ਨਿਪਟਾ ਕੇ ਸਾਰੇ, ਫਿਰ ਰੋਟੀ ਖਾਊਂਗੀ। ਮੈਂ ਸੋਚਦੀ ਹਾਂ ਵੀ ਨਾਲ ਦੀ ਨਾਲ ਮਸ਼ੀਨ ਵੀ ਲਾਈ ਦੇਵਾਂ, ਕਿਉਂ ਸਾਗ ਨੇ ਰਿੱਝੀ ਜਾਣਾ। ਹੁਣ ਤਾਂ ਸਾਗ ਦਾ ਕੋਈ ਕੰਮ ਹੈ ਨਹੀਂ, ਬਸ ਝਾੜੂ ਪੋਚਾ ਲਾ ਲੈਣਾ ਹੈ, ਭਾਂਡੇ ਮਾਂਜਣੇ, ਬਸ। ਰੋਟੀ ਦਾ ਮੇਰਾ ਨਿਬੜਿਆ ਹੋਇਆ ਸਾਰਾ। ਸਬਜ਼ੀ ਬਣਾਈ ਹੋਈ ਆ ਆਲੂਆਂ ਦੀ। ਖੇਤਾਂ 'ਚ ਵੀ ਰੋਟੀ ਚਲੀ ਗਈ, ਮੈਂ ਨਾਲ ਦੀ ਨਾਲ ਭੇਜਤੀ ਸੀਗੀ ਖੇਤਾਂ 'ਚ ਵੀ ਦੁਪਹਿਰ ਦੀ ਰੋਟੀ, ਕਿਉਂਕਿ ਫਿਰ ਉਹਨਾਂ ਨੂੰ ਆਉਣਾ ਜਾਣਾ ਨਾ ਔਖਾ ਹੋ ਜਾਂਦਾ ਐਡੀ ਦੂਰ ਤੋਂ ਖੇਤਾਂ 'ਚੋਂ। ਗਰਮੀ ਬਹੁਤ ਲੱਗ ਰਹੀ ਹੈ, ਮੌਸਮ ਚੇਂਜ ਹੋਣ ਕਰਕੇ ਨਾ, ਕਦੇ ਗਰਮੀ ਕਦੇ ਸਰਦੀ। ਲੋ, ਭਾਂਡੇ ਮਾਂਜ ਲਈਏ। ਤੇ ਨਾਲੇ ਹਾਂ, ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਸੀਗੀ। ਮੈਨੂੰ ਇੱਕ ਕਮੈਂਟ ਆਇਆ, ਮੈਂ ਕਰਵਾ ਚੌਥ ਦੀ ਵੀਡੀਓ ਪਾਈ ਸੀਗੀ, ਸ਼ਾਇਦ ਉਸ ਤੇ ਵੀ ਸ਼ਾਇਦ, ਮੈਨੂੰ ਹੁਣ ਦਿਮਾਗ 'ਚ ਨਹੀਂ ਹੈਗਾ। ਕਹਿੰਦੇ ਸਾਰਾ ਦਿਨ ਲੱਗੀ ਰਹਿੰਦੀ ਹੈ ਕੰਮ ਕਰਨ ਦੇ, ਫਿਰ ਵੀ ਉਹ ਕਰਦੀ ਹੈ ਹਨਾ, ਵੀ ਤੂੰ ਆਪਣਾ ਕੋਈ ਹੈਲਪਰ ਰੱਖ ਲੈ, ਇੰਨਾ ਪੈਸਾ ਲੈ ਕੇ ਕੀ ਕਰਨਾ ਹੈ, ਵੀ ਕਿ ਦੋ ਚਾਰ ਪੈਸੇ ਲਾ ਕੇ ਹੈਲਪਰ ਰੱਖ ਲੈ ਹਨਾ।
ਭਰਾਵੋ, ਭੈਣੋ, ਮੈਂ ਹੈਲਪਰ ਰੱਖੀ ਹੋਈ ਸੀਗੀ। ਹੈਲਪਰਾਂ ਕਿਹੜੇ ਚੱਜ ਨਾਲ ਕੰਮ ਕਰਦੀਆਂ ਨੇ? ਉਹੀ ਗੱਲ ਹੈ, ਇਹੀ ਕੰਮ ਜਿਵੇਂ ਹੁਣ ਮੈਂ ਸਾਗ ਵਗੈਰਾ ਹੀ ਬਣਾ ਲਿਆ, ਆਪਣਾ ਕਰਵਾ ਚੌਥ ਵੀ ਮਨਾਇਆ, ਸਾਰੇ ਤਿਉਹਾਰ ਆਪਾਂ ਨੇ ਮਨਾਏ ਹਨਾ। ਤੇ ਉਹ ਦੁਪਹਿਰ ਤੱਕ ਝਾੜੂ ਪੋਚਾ ਪਿਆ ਰਹਿੰਦਾ ਸੀਗਾ, ਕਦੇ ਆਣਾ ਕਦੇ ਨਾ ਆਣਾ ਹਨਾ। ਤੇ ਇੱਕ ਹੋਰ ਕਮੈਂਟ ਆਇਆ, ਕਹਿੰਦੇ ਵੀ ਸ਼ੋਪਿੰਗ ਬਹੁਤ ਕਰਦੀ ਹੈ ਤਾਂ ਪੈਸੇ ਬਹੁਤ ਲਾਉਂਦੀ ਹੈ। ਪਤਾ ਨਹੀਂ ਕਿੰਨੀ ਦੇਰ ਬਾਅਦ ਮੈਂ ਸ਼ੋਪਿੰਗ ਕਰਨ ਗਈ ਹਾਂ ਹੁਣ ਹਨਾ, ਉਹ ਵੀ ਕਰਵਾ ਚੌਥ ਦੀ। ਉਹਦੇ ਲਈ ਮੈਨੂੰ ਵੀ ਕਿੰਨੇ ਪੈਸੇ ਖਰਚ ਕਰਦੀ ਹੈ। ਘਰ ਦੇ ਕੰਮ ਕਾਰ ਕਰਦੀ ਹਾਂ ਸਾਰੇ, ਸਾਰਾ ਘਰ ਸੰਭਿਆ ਹੋਇਆ। ਜੇ ਮੈਂ ਖਰਚ ਕਰ ਵੀ ਦਿੱਤਾ ਤਾਂ ਉਹਦੇ ਵਿੱਚ ਕੀ ਫਰਕ ਹੈਗਾ, ਠੀਕ ਹੈ। ਮੇਰੇ ਘਰ ਦੇ ਮੈਨੂੰ ਪੈਸੇ ਦਿੰਦੇ ਨੇ ਵੀ ਹਾਂ ਜਾ ਤੂੰ ਕਰਿਆ ਸ਼ੋਪਿੰਗ। ਸਗੋਂ ਪਾਪਾ ਜੀ ਨੇ ਮੈਨੂੰ ਕਿਹਾ ਸੀ ਕਿ ਵੀ ਤੂੰ ਚਾਰ ਸੂਟ ਲੈ ਕੇ ਆਈ, ਮੈਂ ਫਿਰ ਵੀ ਦੋ ਸੂਟ ਲੈ ਕੇ ਆਈ ਹਾਂ। ਹੁਣ ਦੋ ਸੂਟ ਵਿਆਹ ਆਊਗਾ, ਮੈਂ ਵਿਆਹ ਤੇ ਲਊਂਗੀ। ਵਿਆਹ ਵੀ ਬਸ ਆਉਣ ਵਾਲਾ ਏ, ਤੁਹਾਨੂੰ ਦਿਖਾਵਾਂਗੇ ਵੀ ਕਿਹਦਾ ਵਿਆਹ ਹੈ, ਠੀਕ ਹੈ, ਕਿੱਥੇ ਵਿਆਹ ਹੈ, ਕਿਸ ਦਾ ਵਿਆਹ ਹੈ, ਉਹ ਵੀ ਤੁਹਾਨੂੰ ਦੱਸਾਂਗੇ, ਦਿਖਾਵਾਂਗੇ। ਕੰਮਕਾਰ ਕਰਨਾ ਵਧੀਆ ਗੱਲ ਹੈ, ਆਪਣੇ ਘਰ ਦਾ ਕੰਮ ਕਾਰ ਆਪਣੇ ਹੱਥੀਂ ਕਰੋ। ਬਾਕੀ ਰਹੀ ਗੱਲ ਪੈਸੇ ਦੀ, ਆਪਾਂ ਪੈਸੇ ਦੇ ਕੇ ਕੰਮ ਤਾਂ ਕਰਾ ਲੈਂਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈਗੀ। ਮੈਂ ਕਰਾਂਦੀ ਹੁੰਦੀ ਸੀਗੀ, ਜਿਵੇਂ ਝਾੜੂ ਪੋਚਾ ਲਗਾਉਂਦੀ ਹੁੰਦੀ ਸੀਗੀ, ਫਿਰ ਮਤਲਬ ਸਾਰੇ ਕੰਮ ਕਾਰ ਮੈਂ ਆਪੇ ਕਰਦੀ ਹੁੰਦੀ ਸੀ। ਪਰ ਉਹੀ ਗੱਲ ਹੈ ਹਨਾ, ਕੰਮ ਵਾਲੀ ਦੀ ਕਿਚ ਕਿਚ ਜੀ ਸੁਣੀ ਜਾਓ। ਜੇ ਇਹਨਾਂ ਨੂੰ ਕਹਿ ਤਾ ਵੀ ਇਹ ਕੰਮ ਇੱਧਰੋਂ ਐ ਕਰ ਦੋ, ਫੇਰ ਇਹਨਾਂ ਨੇ ਮੂੰਹ ਬਣਾ ਲੈਣਾ, ਨਿੱਕਾ ਘਾਹ ਚੜ੍ਹ ਗਈ। ਇਹਦੇ ਨਾਲ ਤਾਂ ਕੰਮ ਕਰਨਾ ਆਪਣੇ ਹੱਥੀਂ ਸਹੀ ਹੈ ਤੇ ਨਾਲੇ ਆਪਣੀ ਸਿਹਤ ਤੰਦਰੁਸਤ ਰਹਿੰਦੀ ਹੈ, ਆਪਾਂ ਠੀਕ ਰਹਿੰਦੇ ਹਾਂ ਹਨਾ। ਆਪਾਂ ਨੂੰ ਇਹ ਹੁੰਦਾ ਵੀ ਆਹ ਕੰਮ ਮੈਂ ਕਰਨਾ। ਮੈਨੂੰ ਦੱਸ, ਮਿਰਚਾਂ ਦਾ ਚੋਪਰ ਸੀਗਾ ਤਾਂ ਚੜ੍ਹ ਗਈ ਇੱਕਦਮ। ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਕੰਮ ਕਰਨ ਵਾਸਤੇ ਹੈਲਪਰ ਲਾਈ ਹੋਈ ਸੀਗੀ। ਉਹਨੂੰ ਦੇਖ ਦੇਖ ਕੇ ਨਾ, ਮਤਲਬ ਕਿ ਚਲੋ ਉਹ ਆਊਗੀ ਹਨਾ, ਕੰਮ ਕਰੂਗੀ, ਉਹਨੂੰ ਦੇਖ ਦੇਖ ਕੇ ਮੈਂ ਵੀ ਆਲਸੀ ਹੋ ਗਈ ਸੀਗੀ। ਕਿਉਂ? ਮੈਂ ਝਾੜੂ ਪੋਚਾ ਨਹੀਂ ਲਾਉਂਦੀ ਸੀ ਨਾ, ਝਾੜੂ ਪੋਚਾ ਕਹਿੰਦੀ, ਮੈਂ ਨਾ ਭਾਂਡੇ ਨਹੀਂ ਮਾਂਜਦੀ ਸੀਗੀ ਉਦੋਂ ਤੱਕ ਵੀ ਚੱਲ ਕੋਈ ਨਹੀਂ ਹੈਲਪਰ ਆਊਗੀ ਹਨਾ, ਉਹ ਝਾੜੂ ਪੋਚਾ ਕਰਨ ਲੱਗ ਜੂ, ਮੈਂ ਭਾਂਡੇ ਮਾਂਜਣ ਲੱਗ ਜੂੰਗੀ। ਮੇਰੇ ਸਾਰੇ ਕੰਮ ਨੂੰ ਐਵੇਂ 12-1 ਵੱਜ ਜਾਂਦਾ ਸੀਗਾ। ਉੱਪਰ ਝਾੜੂ ਪੋਚਾ, ਰਿਸ਼ਤੇਦਾਰ ਵੀ ਆ ਕੇ ਮੁੜ ਜਾਂਦੇ ਸੀਗੇ ਜਦੋਂ ਤੱਕ ਝਾੜੂ ਪੋਚਾ ਪਿਆ ਹੁੰਦਾ ਸੀਗਾ। ਇਹਦੇ ਨਾਲ ਤਾਂ ਆਪੇ ਕਰ ਲਓ। ਇਹ ਸ਼ੋਪਿੰਗ ਕਰਦੀ ਹੈ, ਇਹ ਇੰਨੇ ਪੈਸੇ ਕਰਦੀ ਹੈ, ਹੈਲਪਰ ਰੱਖ ਲੈ, ਇੰਨੇ ਪੈਸੇ ਲੈ ਕੇ ਕਿੱਥੇ ਜਾਣਾ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਦੇਖੀ ਲੋਕ ਕਮੈਂਟ ਕਰਨ ਲੱਗੇ ਵੀ ਨਹੀਂ ਸੋਚਦੇ ਫਿਰ। ਜੇ ਨਾ ਕੰਮ ਕਰੋ ਫਿਰ ਕਹਿਣਗੇ ਇਹ ਵਿਹਲੀ ਫਿਰਦੀ ਹੈ, ਇਹਨੇ ਕੰਮ ਕਰਨ ਵਾਲੀਆਂ ਰੱਖੀਆਂ ਹੋਈਆਂ ਨੇ। ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ, ਜਹਾਨ ਨੂੰ ਦੋਨੇ ਪਾਸੇ ਦੰਦੇ ਹੁੰਦੇ ਨੇ। ਕੀ ਕਰੀਏ, ਕੀ ਨਾ ਕਰੀਏ। ਤੁਸੀਂ 10-15 ਮਿੰਟ ਦੀ ਵੀਡੀਓ ਦੇਖ ਕੇ ਜੱਜ ਕਰ ਲੈਂਦੇ ਹੋ ਹਨਾ ਵੀ ਇਹਨੇ ਸ਼ੋਪਿੰਗ ਇੰਨੀ ਕਰ ਲਈ ਜੀ, ਇਹਨੇ ਫਲਾਣਾ ਕਰ ਲਿਆ ਜੀ, ਇਹਨੇ ਆਹ ਕਰ ਲਿਆ ਜੀ। ਮੈਨੂੰ ਪਤਾ ਨਾ ਵੀ ਸਾਰੇ ਦਿਨ ਦੇ ਕੰਮਕਾਰ ਹੁੰਦੇ ਨੇ।
ਤੇ ਵਿੱਚ ਕਮੈਂਟ ਮੇਰੀ ਭੈਣ ਨੇ ਬਹੁਤ ਵਧੀਆ ਕੀਤੇ ਹੋਏ ਨੇ, ਕਹਿੰਦੇ ਵੀ ਘਰ ਦਾ ਕੰਮ ਕਾਰ ਵੀ ਸਾਰਾ ਸੰਭਾਲਦੀ, ਫੇਰ ਵੀ ਤਿਆਰ ਹੋ ਕੇ ਹਨਾ ਤਿਉਹਾਰ ਮਨਾਣੇ, ਵੀ ਪਤਾ ਨਹੀਂ ਕਿਵੇਂ ਕਰ ਲੈਂਦੀ ਹੈ। ਬਸ ਵਾਹਿਗੁਰੂ ਨੇ ਸਮੱਤ ਬਖਸ਼ੀ ਹੋਈ ਹੈ। ਮੈਂ ਤਾਂ ਕਹਿੰਦੀ ਵਾਹਿਗੁਰੂ ਸਭ ਨੂੰ ਸਮੱਤ ਬਖਸ਼ੇ, ਸਭ ਨੂੰ ਇੰਨੀ ਤੰਦਰੁਸਤੀਆਂ ਦੇਵੇ, ਸਭ ਆਪਣੇ ਘਰ ਦੇ ਕੰਮ ਆਪਣੇ ਹੱਥੀਂ ਕਰਨ, ਠੀਕ ਹੈ, ਖੁਸ਼ ਰਹਿਣ। ਸਾਗ ਰੋਟੀ ਮੈਂ ਉੱਠੀ ਸੀਗੀ 4 ਵਜੇ, 4 ਨਹੀਂ 4:30 ਕੁਛ, 4:15, 4:30 ਵਜੇ ਉੱਠੀ ਸੀ। ਵੈਸੇ ਉਦੋਂ ਦੀ ਮੈਂ ਰਸੋਈ 'ਚ ਵੜੀ ਹੋਈ ਹਾਂ। ਪਹਿਲਾਂ ਆਪਣਾ ਉੱਠ ਕੇ ਮੈਂ ਚਾਹ ਪਾਣੀ ਬਣਾਇਆ, ਚਾਹ ਪਾਣੀ ਦੇ ਨਾਲ ਨਾਲ ਮੈਂ ਆਪਣਾ ਸਬਜ਼ੀ ਚੀਰਨੀ ਸ਼ੁਰੂ ਕਰਤੀ ਵੀ ਸਬਜ਼ੀ ਬਣਾਉਣੀ ਤਾਂ ਹੈਗੀ ਹੈ ਨਾ। ਸਬਜ਼ੀ ਧਰ ਕੇ ਨਾਲ ਦੀ ਨਾਲ ਆਟਾ ਗੁੰਨ ਤੇ ਅੱਜ ਉਧਰ ਮੇਰੇ ਬਿਨਾਂ ਠਾਲੇ ਉੱਠ ਗਿਆ, ਕਿਉਂਕਿ ਉਹਨੂੰ ਟਰੈਕਟਰ ਦੀ ਛੱਤਰੀ ਲਵਾਈ ਦਾ ਇੰਨਾ ਕੁ ਚਾਅ ਸੀਗਾ ਨਾ, ਆਪਣੇ ਆਪ ਸਾਜਰੇ ਉੱਠ ਗਿਆ। ਲੋ ਜੀ, ਬਾਕੀ ਸਾਰੇ ਘਰ ਝਾੜੂ ਪੋਚਾ ਲੱਗ ਗਿਆ, ਬਸ ਕਿਚਨ ਰਹਿੰਦੀ ਸੀ। ਹਜੇ ਮੈਂ ਆਹ ਮੇਜ਼ ਤੋਂ ਸਮਾਨ ਚੱਕਣਾ ਹੈ। ਪਹਿਲਾਂ ਮੈਨੂੰ ਇਹ ਹੋ ਗਿਆ ਚਲੋ ਪਹਿਲਾਂ ਝਾੜੂ ਪੋਚਾ ਲਾ ਦੇਵਾਂ, ਕਈ ਵਾਰ ਕੋਈ ਰਿਸ਼ਤੇਦਾਰ ਆ ਜਾਂਦਾ ਨਾ, ਫਿਰ ਝਾੜੂ ਪੋਚਾ ਗੰਦਾ ਜਿਹਾ ਲੱਗਦਾ ਕਿ ਲੈ ਝਾੜੂ ਪੋਚਾ ਕਰਨ ਵਾਲਾ ਪਿਆ। ਉੱਧਰ ਸਾਰਾ ਨਿਬੇੜ ਲਿਆ। ਆਪਣਾ ਸਾਗ ਨੀਚੇ ਬਾਰ-ਬਾਰ ਅੱਗ ਬਾਲੀ ਜਾ ਰਹੀ ਹਾਂ ਵੀ ਚੱਲ ਸਾਗ ਵੀ ਆਪਣਾ ਟਾਈਮ ਨਾਲ ਬਣ ਜੂਗਾ ਹਨਾ। ਬਸ ਝਾੜੂ ਪੋਚੇ ਦਾ ਨਿਬੜ ਚੱਲਿਆ। ਮੈਂ ਸੋਚਦੀ ਹਾਂ ਵੀ ਮਸ਼ੀਨ ਵੀ ਲਾਈ ਜਾਵਾਂ। ਟਾਈਮ ਪਤਾ ਕਿੰਨਾ ਹੋ ਗਿਆ? 12:15। ਅੱਜ ਮੈਂ ਤੁਹਾਨੂੰ ਆਪਣੇ ਸਾਰੇ ਦਿਨ ਦੀ ਰੂਟੀਨ ਹੀ ਲਾ ਲਓ ਮੇਰੀ, ਤੁਹਾਨੂੰ ਸਾਰੇ ਦਿਨ ਦੀ ਰੂਟੀਨ ਦੇਖਣ ਨੂੰ ਮਿਲੂਗੀ। ਸਾਰੇ ਦਿਨ ਦੇ ਵਿੱਚ ਪਤਾ ਨਹੀਂ ਕੀ ਕੀ ਕਰਨਾ ਹੈ ਹਜੇ, ਕੀ ਕੀ ਨਹੀਂ। ਹਜੇ ਮੈਂ ਉਹ ਨਿਕਲ ਗਿਆ ਸੀਗਾ ਤੇ ਹਜੇ ਆਹ ਰਹਿੰਦੀ ਹੈ ਸਾਗ ਚੀਰਨ ਵਾਲੀ ਮਸ਼ੀਨ ਧੋਣ ਵਾਸਤੇ, ਟੋਕਰਾ ਵਗੈਰਾ ਧੋਣਾ ਹੈ ਹਜੇ। ਲਓ ਜੀ, ਸਾਗ ਚ ਆਲਣ ਪਾਈਏ ਹੁਣ ਆਪਾਂ। ਰਾਤ ਹੋ ਗਈ, ਤੁਸੀਂ ਦੇਖ ਲਓ ਵੀ ਸਵੇਰ ਦਾ ਸਾਗ ਰੱਖਿਆ ਹੋਇਆ, ਦੁਪਹਿਰੇ ਦਾ ਆਹ ਟਾਈਮ ਆ ਗਿਆ ਸਾਗ ਬਣਾਉਂਦੀ ਨੂੰ। ਮੈਂ ਨਾ ਫਿਰ ਚਲੀ ਗਈ ਸੀਗੀ ਰਾਜਪੁਰੇ, ਫਿਰ ਮੈਂ ਤਾਰ ਕੇ ਸਾਗ ਨੂੰ ਅੰਦਰ ਰੱਖ ਗਈ ਸੀਗੀ। ਹੁਣ ਦੁਬਾਰੇ ਅੱਗ ਬਾਲ ਕੇ ਰੱਖਿਆ ਸੀਗਾ। ਬਸ ਹੁਣ ਉਹ ਕਰ ਲੂੰਗੀ, ਆਲਣ ਪਾ ਲੂੰਗੀ। ਆਲਣ ਪਾ ਕੇ ਥੋੜੀ ਦੇਰ ਉੱਪਰ ਸਿੱਜਣਾ ਰੱਖ ਦੂੰਗੀ। ਆਹ ਦੇਖੋ, ਸਾਗ ਤਾਂ ਐਨ ਵਧੀਆ ਬਣ ਗਿਆ ਮੁਲਾਇਮ। ਉਹ ਤੋਂ ਬਾਅਦ ਚ ਰੋਟੀ ਆਪਾਂ ਅੰਦਰ ਬਣਾ ਲਾਂਗੇ, ਉਹ ਕਰਕੇ ਤੜਕਾ ਲਾ ਕੇ ਸਾਗ ਨੂੰ। ਛਿੱਟਾ ਜਿਹਾ ਪੈ ਗਿਆ ਮੂੰਹ ਪਰ ਪਹਿਲਾਂ ਹੀ।
ਹੁਣ ਤਾਂ ਖੇਤਾਂ 'ਚ ਦਿਨ ਰਾਤ ਕੰਮ ਚੱਲ ਰਿਹਾ ਹੈ। ਜੀਰੀਆਂ ਵੱਢ ਹੋ ਰਹੀਆਂ ਨੇ, ਕਣਕਾਂ ਬੀਜ ਹੋ ਰਹੀਆਂ ਨੇ, ਚਾਰੇ ਪਾਸੇ ਟਰੈਕਟਰਾਂ ਦੀ, ਡੈਕਾਂ ਦੀ ਆਵਾਜ਼, ਟਰੈਕਟਰਾਂ ਦਾ ਰੌਲਾ। ਹੁਣ ਤਾਂ ਜ਼ਿਮੀਂਦਾਰਾਂ ਨੂੰ ਆਪਣਾ ਸਿਰ ਖੁਰਕਣ ਦੀ ਵੀ ਵਿਹਲ ਨਹੀਂ ਹੈਗੀ। ਤੁਸੀਂ ਗਾਣੇ ਸੁਣ ਰਹੇ ਹੋਣੇ, ਗਾਣੇ ਵੱਜਦੇ ਨੇ ਬਸ ਟਰੈਕਟਰਾਂ ਦੇ, ਮਸਤੀ 'ਚ ਵਿਚਾਰੇ ਆਪਣਾ ਕੰਮ ਕਾਰ ਨਿਬੇੜੀ ਜਾਂਦੇ ਨੇ। ਹਾਂ ਵੀ ਊਧਮ, ਕਿਹੋ ਜਿਹੀ ਲੱਗੀ ਛਤਰੀ? ਆਏ ਹੋਏ, ਮੱਛਰ ਲੜ ਗਿਆ। ਆ ਦੇਖੋ, ਸਾਗ ਐਨ ਵਧੀਆ ਬਣ ਗਿਆ ਆਪਣਾ। ਹੁਣ ਤਾਂ ਬਸ ਦਿਨ ਰਾਤ ਸਾਗ, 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 ਸਾਗ ਦੇ ਗੁਣਗਾਨ ਹੋਇਆ ਕਰਨਗੇ। ਸਾਡੇ ਪਾਪਾ ਜੀ ਦਾ ਜ਼ਿਆਦਾ। ਊਧਮ ਕਹਿੰਦਾ ਮੈਂ ਸਾਗ ਨਹੀਂ ਖਾਣਾ, ਸਾਗ ਨਾਲ ਮੇਰੀ ਦੁਸ਼ਮਣੀ ਹੈ। ਮੈਂ ਕਿਹਾ ਕੋਈ ਨਹੀਂ, ਤੈਨੂੰ ਸਬਜ਼ੀ ਦੇ ਦੂੰਗੀ ਬਣਾ ਕੇ, ਹੋਰ ਕੀ ਕਰਾਂ। ਸਭ ਦੀ ਪਸੰਦ ਪੂਰੀ ਕਰਨੀ ਪੈਂਦੀ ਹੈ ਵੀ ਤੁਸੀਂ ਸਾਗ ਖਾ ਲਓ ਬਈ। ਊਧਮ ਨੂੰ ਐ ਹੁੰਦਾ ਵੀ ਮੈਨੂੰ ਸਬਜ਼ੀ ਬਣਾ ਕੇ ਦਿਓ। ਮੈਂ ਕਿਹਾ ਚਲ ਉੱਪਰ ਰੱਖ ਕੇ ਥੋੜ੍ਹਾ ਜਿਹਾ ਹੋਰ ਘੋਟ ਦਵਾਂ। ਮੈਂ ਪਤਾ ਚੂੜੀਆਂ ਕਾਹਤੋਂ ਨਹੀਂ ਪਾ ਕੇ ਰੱਖਦੀ ਹੈਗੀ, ਜਿਵੇਂ ਹੁਣ ਚੁੱਲ੍ਹੇ ਤੇ ਕੰਮ ਕਰ ਰਹੀ ਹਾਂ ਜਾਂ ਗੈਸ ਤੇ ਕੰਮ ਕਰਦੀ ਹਾਂ, ਚੂੜੀਆਂ ਨਾ ਗਰਮ ਹੋ ਜਾਂਦੀਆਂ ਨੇ। ਚਲੋ ਗੈਸ ਤੇ ਤਾਂ ਫਿਰ ਵੀ ਘੱਟ ਹੁੰਦੀਆਂ ਨੇ, ਪਰ ਹੋ ਹੀ ਜਾਂਦੀਆਂ ਨੇ ਗੈਸ ਤੇ ਵੀ, ਤਾਂ ਕਰਕੇ ਮੈਂ ਚੂੜੀਆਂ ਨਹੀਂ ਪਾਉਂਦੀ ਹੈਗੀ। ਆ ਮੈਂ ਹੁਣ ਪਾ ਰੱਖੀਆਂ ਨੇ, ਚਲ ਇਹਨਾਂ ਨੂੰ ਹੰਢਾ ਦੇਵਾਂ ਹਨਾ। ਚੂੜੀਆਂ ਇੰਨੀਆਂ ਕੁ ਪੱਕੀਆਂ ਨੇ, ਮੈਂ ਹੱਥਾਂ ਨਾਲ ਪੋਚਾ ਵੀ ਕੁੱਟ-ਕੁੱਟ ਦੇਖ ਲਿਆ, ਕੱਪੜੇ ਵੀ ਕੁੱਟ-ਕੁੱਟ ਦੇਖ ਲਏ, ਇੱਕ ਵੀ ਚੂੜੀ ਨਹੀਂ ਫਿਸਕੀ ਹੈਗੀ ਅਜੇ ਤੱਕ। ਤੁਸੀਂ ਦੇਖ ਲਓ ਵੀ ਝੱਕਰੀਆਂ ਵਾਲੇ ਦਿਨ ਦੀਆਂ ਪਾਈਆਂ ਹੋਈਆਂ ਨੇ ਸਵੇਰ ਦੀਆਂ। ਕਿਹੜੇ ਕੋਈ ਕੰਮ ਨਹੀਂ ਕਰ ਰਹੀ ਹੈਗੀ, ਉਦੋਂ ਦੇ ਸਾਰੇ ਕੰਮ ਕਾਰ ਕਰ ਰਹੀ ਹਾਂ, ਬਸ ਅੱਜ ਕੱਪੜੇ ਨਹੀਂ ਧੋਤੇ ਹੈਗੇ ਸਾਗ ਕਰਕੇ। ਸਵੇਰ ਸਾਜਰੇ ਉੱਠ ਕੇ ਮਸ਼ੀਨ ਲਾ ਦੂੰਗੀ, ਸਾਰੇ ਧੋ ਹੋ ਜਾਣਗੇ, ਨਾਲੇ ਊਧਮ ਦੀ ਡਰੈਸਾਂ ਧੋ ਹੋ ਜਾਣਗੀਆਂ। ਊਧਮ ਨੇ ਕਿਹੜੇ ਕੱਲ੍ਹ ਸਕੂਲ ਜਾਣਾ। ਲੋ ਜੀ, ਬਸ ਹੁਣ ਆਪਣਾ ਸਾਗ ਇੰਨੇ ਸਿੱਜ ਲੂਗਾ, ਠੀਕ ਹੈ। ਆਪਾਂ ਚੱਲੀਏ ਅੰਦਰ, ਤੜਕੇ ਵਾਸਤੇ ਸਮਾਨ ਤਿਆਰ ਕਰੀਏ ਤੇ ਨਾਲੇ ਬਣਾਈਏ ਰੋਟੀ।